Audio Jungle. Audio Jungle.
KD news channel ਦੇਖਣ ਵਾਲੇ ਦਰਸ਼ਕ ਸਾਰਾ ਸਵਾਗਤ ਕਰਦੇ। ਦੋਸਤੋ, ਲਾਈਵ ਹੋਏ ਆ ਫੁੱਟਬਾਲ ਚੌਂਕ ਤੋਂ, ਜਲੰਧਰ ਤੋਂ। ਸੋ ਤਸਵੀਰਾਂ ਦਾ ਜਲੰਧਰ ਤੋਂ ਦਿਖਾ ਰਿਹਾ, ਜਿੱਥੇ ਕਿ ਦੋ ਗੱਡੀਆਂ ਜਿਹੜਾ ਕਿ ਐਕਸੀਡੈਂਟ ਹੋਇਆ, ਤੁਹਾਨੂੰ ਲਾਈਵ ਤਸਵੀਰਾਂ ਸਾਂਝੀਆਂ ਕਰ ਰਿਹਾ ਜਲੰਧਰ ਤੋਂ।
ਮੇਰੀ ਗੱਡੀ ਦੇਖੋ ਕਿੱਥੇ ਵੱਜੀ ਆ।
ਨਹੀਂ ਨਹੀਂ, ਤੁਸੀਂ ਗੱਡੀ ਜਿਹ ਚ ਮਰਜ਼ੀ ਮਾਰੋ, ਤੁਹਾਡੀ ਵੀਡੀਓ ਨਾ ਬਣਾਈਏ।
ਤੇਰੀ ਗੱਡੀ ਕਿੱਥੇ ਖੜੀ ਹੈ? ਤੂੰ ਪਿੱਛੋਂ ਠੋਕੀ ਹੈ, ਐਡੀ ਜ਼ੋਰ ਦੀ
ਯਾਰ ਵੱਡੇ ਭਾਜੀ, ਮੇਰੀ
ਨਹੀਂ ਨਹੀਂ, ਤੁਸੀਂ
ਮਾਰੀ ਹੈ ਤੇ ਵਿੱਚ ਗਈ ਹੈ। ਮੇਰੀ ਗੱਡੀ ਦੇ ਕਿੰਨਾ ਟੇਢੀ ਹੋ ਗਈ ਹੈ।
ਭਾਜੀ ਕੀ ਗੱਲ ਹੋਈ? ਵੱਡੇ ਭਾਜੀ ਆਲੇ ਹੱਥ ਜੋੜ ਕੇ ਬੇਨਤੀ ਆ, ਮੇਰੀ ਗੱਡੀ ਦੇਖੋ ਕਿੱਥੇ ਆ।
ਮੈਂ ਤੇ ਲਾਈਟਾਂ ਤੇ ਖੜਾ ਸੀਗਾ ਜੀ, ਇਹਨੇ ਪਿੱਛੋਂ ਵਿੱਚੋਂ ਠੋਕੀ ਹੈ ਗੱਡੀ।
ਉਹ ਭਾਜੀ, ਅਸੀਂ ਕਹਿੰਦੇ ਤੁਹਾਡੀ ਗੱਡੀ ਖੜੀ, ਤੁਹਾਡੀ ਗੱਡੀ ਵੱਜੀ ਉਹਨਾਂ ਦੇ ਵਿੱਚ।
ਵੱਡੇ
ਮੈਂ ਲਾਈਟਾਂ ਤੇ
ਤੁਸੀਂ ਕਹਿੰਦੇ ਨਹੀਂ ਵੱਜੀ,
ਭਾਜੀ ਇਹ ਦੇਖੋ ਵੱਜੀ ਆ,
ਖੜਾ ਗੱਡੀ ਹੈ।
ਪਿੱਛੋਂ ਮਾਰੀ ਨਾ, ਪਿੱਛੋਂ ਮਾਰੀ ਹੈ ਤੇ ਵੱਜੀ, ਅਸੀਂ ਵੀ ਉਹੀ ਕਹਿੰਦੇ ਪਿੱਛੋਂ ਵੱਜੀ ਹੈ।
ਦੇਖੋ ਕਿੱਥੇ ਵੱਜੀ ਆ ਤੇ ਮੇਰੀ ਗੱਡੀ ਦੇਖੋ ਕਿੱਥੇ ਆ।
ਉਹ ਭਾਜੀ, ਅਸੀਂ ਤੁਹਾਨੂੰ ਪੁੱਛ ਰਹੇ ਤੁਹਾਡੀ ਗੱਡੀ ਲੱਗੀ ਪਿੱਛੋਂ?
ਮੈਂ ਕਿਹਾ ਵੱਡੇ ਭਾਜੀ ਮੇਰੀ ਗੱਡੀ ਲੱਗੀ ਆ, ਇਹ ਦੇਖੋ ਕਿੱਥੇ ਲੱਗੀ ਆ, ਕਿੰਨੀ ਸਾਈਡ ਵੱਟ ਲਈ ਆ, ਕਿੰਨੀ ਸਾਈਡ ਵੱਟ ਲਈ ਆ।
ਹਾਂ, ਚਲੋ ਦਿਖਾਓ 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 ਤਾਂ ਸਹੀ, ਆਓ ਤਾਂ ਸਹੀ।
ਮੈਂ ਇੱਥੇ ਆ ਰਿਹਾ ਨਾ, ਮੈਂ ਇੱਥੇ ਆ ਰਿਹਾ ਨਾ, ਇੱਥੇ ਇਸ ਰੋਡ ਤੇ ਆ ਰਿਹਾ, ਮੈਂ ਇਸ ਰੋਡ ਤੇ ਆ ਰਿਹਾ ਨਾ ਵੱਡੇ ਭਾਜੀ, ਇਸ ਰੋਡ ਤੇ ਆ ਰਿਹਾ।
ਹਾਂ ਠੀਕ ਹੈ, ਹਾਂ
ਮੇਰੀ ਗੱਡੀ ਦੇਖੋ ਕਿੱਥੇ ਆ, ਮੇਰੀ ਗੱਡੀ ਦੇਖੋ।
ਭਾਜੀ, ਉਹ ਤੇ ਅਸੀਂ ਤਾਂ ਕਹਿੰਦੇ ਉੱਧਰ ਆ ਕੇ ਦਿਖਾਓ।
ਗਰੀਬ ਬੰਦੇ ਦਾ ਸਾਥ ਹੀ ਨਹੀਂ ਦਿੰਦੇ ਤੁਸੀਂ ਕੋਈ।
ਉਹ ਭਾਜੀ, ਅਸੀਂ ਤੁਹਾਡਾ ਸਾਥ ਦਿੰਦੇ, ਤੁਸੀਂ ਦੱਸੋ ਗੱਡੀ ਲੱਗੀ ਕਿੱਥੇ ਆ?
ਵੱਡੇ ਭਾਜੀ ਗਰੀਬ ਬੰਦੇ ਦਾ ਵੀ ਸਾਥ ਦਿਆ ਕਰੋ,
ਉਹ ਤੁਹਾਡੇ ਕਰੇ
ਤੁਸੀਂ ਡਰਿੰਕ ਤੇ ਹੈ ਤੇ ਇੱਕ ਇੱਕ ਬੰਦਾ ਕਹਿੰਦਾ ਪਿਆ ਤੂੰ ਡਰਿੰਕ ਕੀਤੀ
ਠੀਕ ਆ?
ਸੋ ਤਸਵੀਰਾਂ ਦਾ ਨਾਲ ਸਾਂਝਾ ਕਰ ਰਿਹਾ ਜਲੰਧਰ ਤੋਂ ਫੁੱਟਬਾਲ ਚੌਂਕ ਤੋਂ।
ਹੋਈ ਹੈ। ਤੇ ਸਾਈਡ ਤੇ ਪਈ ਹੈ ਤੇ ਫੇਰ ਕਿੱਦਾਂ ਵੱਜੀ ਹੈ?
ਤੁਸੀਂ ਦੇਖ ਸਕਦੇ ਹੋ ਕਿ ਹੰਗਾਮਾ ਬਹੁਤ ਜ਼ਿਆਦਾ ਹੋ ਰਿਹਾ। ਤੁਹਾਨੂੰ ਲਾਈਵ ਤਸਵੀਰਾਂ ਚਲਾਉਂਦੀਆਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਿਹਾ ਜਲੰਧਰ ਤੋਂ।
ਭਾਜੀ, ਹੰਗਾਮਾ ਜਿਹੜਾ ਹੋ ਰਿਹਾ, ਜਿਹੜਾ ਵੱਲੋਂ ਮੰਨਿਆ ਨਹੀਂ ਜਾ ਰਿਹਾ।
ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਫੁੱਟਬਾਲ ਚੌਂਕ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਕਿ ਹੰਗਾਮਾ ਹੋ ਰਿਹਾ। ਤੁਹਾਨੂੰ ਲਾਈਵ ਤਸਵੀਰਾਂ ਜਲੰਧਰ ਤੋਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਗੱਡੀ ਦੇ ਹਾਲਾਤ। ਸੋ ਤੁਹਾਨੂੰ ਤਸਵੀਰਾਂ ਜਲੰਧਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਗੱਡੀ ਦੇ ਵਿੱਚ ਜਿਹੜਾ ਕਿ ਖਰਬੂਜੇ ਲੋਡ ਕੀਤੇ ਹੋਏ ਨੇ ਔਰ ਤੁਹਾਨੂੰ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ। ਤੁਸੀਂ ਦੇਖ ਸਕਦੇ ਹੋ ਗੱਡੀ ਦੇ ਹਾਲਾਤ, ਤੁਸੀਂ ਦੇਖ ਸਕਦੇ ਹੋ ਗੱਡੀ ਜਿਹੜੀ ਪੂਰੀ ਜਿਹੜੀ ਕਿ ਡਾਇਮੰਡ ਕੀਤੀ ਗਈ ਪਿੱਛੋਂ, ਕਿ ਜਿਹੜੀ ਗੱਡੀ ਪੂਰੀ ਜਿਹੜੀ ਪਿੱਛੋਂ ਪੂਰੀ ਤਰ੍ਹਾਂ ਜਿਹੜੀ ਕਿ ਚੂਰੋ ਚੂਰ ਹੋ ਚੁੱਕੀ ਹੈ। ਔਰ ਤੁਹਾਨੂੰ ਲਾਈਵ ਤਸਵੀਰਾਂ ਜਲੰਧਰ ਦੇ ਫੁੱਟਬਾਲ ਚੌਂਕ ਤੋਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਦੋ ਗੱਡੀਆਂ ਵਿੱਚ ਜਿਹੜਾ ਕਿ ਟਕਰਾਅ ਹੋ ਚੁੱਕਿਆ, ਕਿ ਜਿਹੜਾ ਗੱਡੀ ਜਿਹੜੀ ਕਿ ਚੂਰੋ ਚੂਰ ਹੋ ਚੁੱਕੀ। ਤੁਹਾਨੂੰ ਲਾਈਵ ਤਸਵੀਰਾਂ ਜਲੰਧਰ ਤੋਂ ਸਾਂਝੀਆਂ ਕਰ ਰਹੇ ਹਾਂ।
ਸਿੱਧਾ ਹੀ ਜਾਣਾ ਸੀ, ਇਹਨਾਂ ਨੇ ਗੱਡੀ ਬ੍ਰੇਕ ਮਾਰੀ, ਪਿੱਛੋਂ ਗੱਡੀ ਮਾਰੀ ਮੈਂ।
ਤੁਹਾਡੀ ਗੱਡੀ ਪਿੱਛੋਂ ਲੱਗੀ ਹੈ। ਜਿਹੜੇ ਜਿਨ੍ਹਾਂ ਦੀ ਗੱਲ ਸੁਣ ਲਓ, ਜਿਨ੍ਹਾਂ ਦੀ ਗੱਡੀ ਦੇ ਵਿੱਚ ਗੱਡੀ ਵੱਜੀ ਹੈ, ਉਹ ਕਹਿ
ਅੱਛਾ, ਤੁਸੀਂ ਮੰਨਦੇ ਹੋ ਗੱਡੀ ਮਾਰੀ ਹੈ?
ਹਾਂਜੀ ਹਾਂ, ਪਿੱਛੋਂ ਮੈਂ ਮਾਰੀ, ਮੈਂ ਪਿੱਛੋਂ ਮਾਰੀ ਆ, ਪਿੱਛੋਂ ਤਾਂ ਮਾਰੀ ਆ।
ਰਹੇ ਕਿ ਪਿੱਛੋਂ ਹਿੱਟ ਕੀਤੀ ਹੈ। ਤੁਸੀਂ ਪਿੱਛੋਂ ਹਿੱਟ ਕੀਤੀ ਹੈ? ਠੀਕ ਹੈ,
ਮੇਰੀ ਗੱਡੀ ਦੀ ਵੀਡੀਓ ਵੀ ਬਣਾਓ, ਕਿੱਥੋਂ ਕਿੱਥੇ ਗਈ ਆ ਗੱਡੀ, ਇਹ ਵੀ ਦੇਖੋ ਨਾ ਵੱਡੇ ਭਾਜੀ।
ਠੀਕ ਹੈ, ਉਹ ਤੇ ਬਣਾਉਂਦੇ ਆ, ਉਹੀ ਤੁਹਾਨੂੰ ਪੁੱਛ ਰਹੇ ਨਾ ਐਕਸ।
ਨਹੀਂ
ਇੱਕ ਗਲਤੀ ਨਾ ਨਾ ਦੇਖੋ, ਹੱਥ ਜੋੜ ਕੇ ਬੇਨਤੀ ਆ,
ਨਹੀਂ ਨਹੀਂ, ਉਹ ਕਹਿੰਦੇ
ਭਾਜੀ, ਅਸੀਂ ਤੁਹਾਡੀ ਵੀ ਸੁਣ ਰਹੇ ਆ, ਉਹਨਾਂ ਦੀ ਵੀ ਸੁਣ ਰਹੇ ਆ, ਉਹ ਇਹ ਕਹਿ ਰਹੇ
ਇੱਕ ਗਲਤੀ ਨਾ ਦੇਖੋ। ਦੇਖੋ ਮੇਰੀ ਗੱਡੀ ਕਿੱਥੇ ਕੇ ਚੱਲ ਗਈ, ਮੇਰੀ ਇੱਥੇ ਜਾਣੀ ਆ ਗੱਡੀ ਸਿੱਧੀ, ਇੱਥੋਂ ਸਿੱਧੀ ਜਾਣੀ ਗੱਡੀ।
ਨਹੀਂ, ਉਹ ਕਹਿੰਦੇ ਇੱਧਰ ਗੱਲ ਸੁਣੋ, ਗੱਲ ਸੁਣੋ ਇੱਕ ਮਿੰਟ। ਉਹ ਕਹਿੰਦੇ ਰੈੱਡ ਲਾਈਟ ਦੇ ਉੱਤੇ ਸਾਡੀ ਗੱਡੀ ਖੜੀ ਸੀ, ਪਿੱਛੋਂ ਲਿਆ ਕੇ ਗੱਡੀ ਮਾਰੀ ਹੈ।
ਅਸੀਂ ਤੁਹਾਡੀ ਉਹ ਗੱਲ ਮੰਨ ਗਏ ਆ ਗੱਡੀ ਵਾਲੇ ਕਹਿ ਰਹੇ ਪਿੱਛੋਂ ਗੱਡੀ ਆ ਕੇ ਮਾਰੀ।
ਮੈਂ ਕਿਹਾ ਯਕਦਮ ਬ੍ਰੇਕ ਹੀ ਅਗਲਾ ਮੋਰੇ ਮਾਰ ਦੂਗਾ, ਯਕਦਮ ਬ੍ਰੇਕ ਹੀ ਬੰਦ।
ਅਸੀਂ ਤੁਹਾਡੀ ਜ਼ੁਬਾਨ ਤੇ ਫੁੱਲ ਚੜਾਏ, ਤੁਹਾਡੀ ਗੱਲ ਮੰਨ ਗਏ। ਅਸੀਂ ਇਹ ਗੱਲ ਕਰ ਰਹੇ ਹਾਂ, ਉਹ ਕਹਿੰਦੇ ਪਿੱਛੋਂ ਲਿਆ ਕੇ ਹਿੱਟ ਹੋਈ, ਇਹ ਗੱਲ ਹੋਈ ਸੀ।
ਮੈਂ ਕਿਹਾ ਵੱਡੇ ਭਾਜੀ ਯਕਦਮ ਬ੍ਰੇਕ ਮੋਰੇ ਵੱਜ ਜੂਗੀ।
ਅੱਛਾ, ਬ੍ਰੇਕ ਤੁਸੀਂ ਕਹਿੰਦੇ ਕਿ ਉਹਨਾਂ ਨੇ ਬ੍ਰੇਕ ਲਾਤੀ ਆ?
ਹਾਂ, ਤੇ ਫੇਰ ਠੁਕੀ ਗੱਡੀ।
ਉਹ ਕਹਿੰਦੇ ਖੜੀ ਗੱਡੀ 'ਚ ਮਾਰੀ ਆ।
ਖੜੀ ਜਗ੍ਹਾ ਮਾਰੀ ਆ, ਖੜੀ ਜਗ੍ਹਾ ਮਾਰੀ।
ਉਹ ਕਹਿੰਦੇ ਖੜੀ 'ਚ ਮਾਰੀ ਗੱਡੀ।
ਗਲਤ ਗੱਲ ਆ ਵੱਡੇ ਭਾਜੀ, ਗਲਤ ਗੱਲ ਆ,
ਨਹੀਂ, ਤੁਸੀਂ ਦੱਸੋ, ਇੱਕ ਮਿੰਟ ਗੱਲ ਸੁਣੋ, ਸ਼ਰਾਬ ਪੀ ਕੇ ਗੱਡੀ ਚਲਾਉਣੀ ਸਹੀ ਆ?
ਨਹੀਂ,
ਗਲਤ ਗੱਲ ਆ,
ਫਿਰ ਤੁਸੀਂ ਕਿਉਂ ਸ਼ਰਾਬ ਪੀ
ਡਰਾਈਵ ਤੁਸੀਂ ਡਰਿੰਕ ਕਰਕੇ ਕਰ ਰਹੇ
ਗਲਤ ਗੱਲ
ਕੇ ਗੱਡੀ ਚਲਾਉਂਦੇ ਹੋ?
ਸੋ ਤੁਸੀਂ ਦੇਖ ਸਕਦੇ ਹੋ ਫੁੱਟਬਾਲ ਚੌਂਕ ਦੇ ਵਿੱਚ ਭਾਰੀ ਹੰਗਾਮਾ ਹੋ ਰਿਹਾ।
ਆ ਵੱਡੇ ਭਾਜੀ। ਮੈਂ ਆਪਣੀ ਗਲਤੀ ਮੰਨਦਾ, ਜਿਹੜੀ ਗਲਤੀ ਮੰਨਦਾ ਗਲਤੀ ਮੰਨਦਾ ਮੈਂ ਆਪਣੇ ਵੱਡੇ ਭਾਜੀ।
ਸਿੱਧੀਆਂ ਤਸਵੀਰਾਂ ਸਾਂਝੀਆਂ ਲਾਈਵ ਤੁਹਾਨੂੰ ਤਸਵੀਰਾਂ ਫੁੱਟਬਾਲ ਚੌਂਕ ਤੋਂ ਦਿਖਾ ਰਹੇ ਹਾਂ।
ਨਹੀਂ, ਕੱਲ ਨੂੰ ਕੋਈ ਵੱਡਾ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਹੁੰਦਾ ਫਿਰ?
ਕਿਸੇ ਦਾ ਜਾਨੀ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਆ?
ਮੈਂ ਗਲਤੀ ਜਿਹੜੀ ਵੱਡੇ ਭਾਜੀ ਗਲਤੀ ਆ, ਗਲਤੀ ਨੂੰ ਗਲਤੀ ਮੰਨਦਾ, ਉਹ ਗਲਤੀ ਨੂੰ ਗਲਤੀ ਮੰਨਦਾ, ਠੀਕ ਆ।
ਭਾਜੀ, ਆਪਾਂ ਡਰਿੰਕ ਕਰਕੇ ਸੜਕ ਤੇ ਚੜੇ ਹੋਏ ਆ ਕਿਸੇ ਦਾ।
ਆ ਡਰਿੰਕ ਕਰ ਲਈ ਹੈ ਜਾਂ ਕਿੱਦਾਂ, ਗਲਤੀ ਨੂੰ ਗਲਤੀ ਮੰਨਦਾ ਮੈਂ ਮੰਨਦਾ,
ਤੁਸੀਂ ਮੰਨਦੇ ਹੋ ਤੁਹਾਡੀ ਗਲਤੀ?
ਸੋ ਦੇਖ ਸਕਦੇ ਹੋ ਕਿ
ਅੱਛਾ,
ਪਰ ਇਹ
ਸਾਰੇ ਦੇ ਸਾਹਮਣੇ
ਸੋ ਦੇਖ ਸਕਦੇ ਹੋ ਜਿਹੜੇ ਕਿ ਡਰਾਈਵਰ ਵੱਲੋਂ ਜਿਹੜੀ ਆਪਣੀ ਗਲਤੀ ਮੰਨੀ ਗਈ।
ਮੇਰੀ ਗੱਡੀ ਨਹੀਂ, ਦੇਖੋ ਵੱਡੇ ਭਾਜੀ
ਤੁਹਾਨੂੰ ਲਾਈਵ ਤਸਵੀਰਾਂ ਜਲੰਧਰ ਤੋਂ ਦਿਖਾ ਰਹੇ ਹਾਂ।
ਜਾ ਰਹੀ ਆ, ਉਹ ਮੇਰੀ ਗੱਡੀ ਦੇਖੋ ਕਿੱਥੇ ਲੱਗੀ, ਕਿੱਥੋਂ ਲੱਗੀ ਆ, ਕਿੱਥੋਂ ਲੱਗੀ ਆ, ਦੇਖ
ਤੁਸੀਂ ਦੇਖ ਸਕਦੇ ਹੋ ਜਿਹੜੇ ਦੋ ਗੱਡੀਆਂ ਦੇ ਆਪਸ 'ਚ ਜਿਹੜਾ ਕਿ ਐਕਸੀਡੈਂਟ ਹੋ ਚੁੱਕਿਆ। ਤੇ ਜਿਹੜਾ ਡਰਾਈਵਰ ਨੇ ਆਪਣੀ ਗਲਤੀ ਮੰਨ ਲਈ। ਤੁਹਾਨੂੰ ਲਾਈਵ ਤਸਵੀਰਾਂ ਸਾਂਝੀਆਂ ਕਰ ਰਿਹਾ ਜਲੰਧਰ ਤੋਂ ਵੱਡੀਆਂ ਤਸਵੀਰਾਂ।
ਮਾਰੀ ਤੁਸੀਂ।
ਖੜੀ ਜਗ੍ਹਾ ਮਾਰੀ ਆ ਯਾਰ, ਖੜੀ ਜਗ੍ਹਾ ਮਾਰੀ ਆ।
ਤਸਵੀਰਾਂ
ਮੇਰਾ ਦਿਮਾਗ ਖਰਾਬ ਆ, ਮੇਰਾ ਦਿਮਾਗ ਖਰਾਬ ਆ, ਮੈਂ ਖੜੀ ਚ ਮਾਰੀ ਜਾ,
ਸੋ ਭਾਰੀ ਹੰਗਾਮਾ ਹੋ ਰਿਹਾ। ਤੁਹਾਨੂੰ ਦੱਸ ਦਈਏ ਕਿ ਜਿਹੜਾ ਛੋਟੇ ਹਾਥੀ ਵਾਲਿਆਂ ਚੋਂ ਜਿਹੜਾ ਖਰਬੂਜੇ ਦੀ ਲੋਡ ਸੀ ਗੱਡੀ ਆ ਜਿਹੜੀ ਉਹਦੀ, ਸੋ ਜਿੱਦਾਂ ਕਿ ਆਪਣੇ ਮੂੰਹੋਂ ਮੰਨ ਰਿਹਾ ਜਿਹੜਾ।
ਮੇਰਾ ਦਿਮਾਗ ਨਹੀਂ ਪਾਗਲ ਭਾਜੀ, ਭਾਜੀ ਮੇਰਾ ਦਿਮਾਗ ਨਹੀਂ ਪਾਗਲ, ਮੈਂ ਖੜੀ ਗੱਡੀ ਚ
ਹੂੰ
ਮੇਰੀ ਗੱਡੀ ਧੁੱਕੀ ਸੀਗੀ, ਪਿੱਛੋਂ ਆਇਆ ਮੋਟਰਸਾਈਕਲ, ਇੰਨੇ ਫਰਕ ਚੋਂ ਨਾ, ਇੰਨੇ ਵਿੱਚੋਂ ਇਹਨੇ ਕੱਟਿਆ।
ਮਾਰ।
ਅੱਛਾ,
ਬਣਾ ਲਓ ਵੱਡੇ ਭਾਜੀ, ਜੋ ਵੀਡੀਓ ਬਣਾਉਣੀ ਆ ਬਣਾ ਲਓ।
ਇੱਥੇ ਲਾਈਟਾਂ ਤੇ ਘੱਟੋ ਘੱਟ 1 ਮਿੰਟ ਹੋ ਗਿਆ ਹੋਣਾ ਬਾਈ ਗੱਡੀਆਂ ਖੜੀਆਂ ਨੂੰ। ਅੰਨੇ ਬਾਈ ਇਹ ਮੈਂ ਸਾਰਾ ਵੇਖਦਾ ਪਿਆ ਮਾਰਦੇ ਮਾਰਦੇ
ਗਰੀਬ ਬੰਦੇ ਨਾਲ ਜਿੰਨੇ ਸਾਥ ਦੇਣਾ ਨਾ ਉਹਨੇ ਦੇਣਾ ਸਾਥ ਗਰੀਬ ਬੰਦੇ ਦੇ ਨਾਲ, ਠੀਕ ਆ?
ਥਾਰ ਵਾਲੀ ਵੱਜਣ ਲੱਗੀ।
ਆਪਾਂ ਹੈਗਾ ਗਰੀਬ ਬੰਦੇ, ਠੀਕ ਆ।
ਨਹੀਂ, ਗਰੀਬ ਬੰਦਾ ਬੰਦੇ ਮਾਰ ਦੇਵੇ ਭਾਵੇਂ ਤੇਜ਼ ਚਲਾਵੇ ਗੱਡੀ, ਸ਼ਰਾਬ ਚਲਾਵੇ।
ਬੰਦੇ ਮਾਰਦੇ, ਮੇਰੀ ਗੱਡੀ ਵੀ ਦੇਖੋ, ਉਹ ਵੀਡੀਓ ਵੀ ਬਣਾ
ਨਹੀਂ ਤੇ ਤੂੰ ਪੀਤੀ ਨਹੀਂ ਤੇ ਪੀ ਕੇ ਤੈਨੂੰ ਗੱਡੀ ਚਲਾਉਣ ਨੂੰ ਕਿਹਾ ਕਿੰਨੇ ਆ?
ਸੋ ਤੁਹਾਨੂੰ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਭਾਰੀ ਹੰਗਾਮਾ ਹੋ ਰਿਹਾ ਜਲੰਧਰ ਦੇ ਫੁੱਟਬਾਲ ਚੌਂਕ ਤੋਂ।
ਆ, ਦੇਖੋ ਵੱਡੇ ਭਾਜੀ, ਇਹਦਾ ਧੱਕੇਸ਼ਾਹੀ ਕਰਦੇ ਇਹਦਾ ਦੀ ਧੱਕੇਸ਼ਾਹੀ ਮੇਰੇ ਥੱਪੜ ਮਾਰਦੇ ਆ,
ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ।
ਕਿੰਨੇ ਥੱਪੜ ਮਾਰਿਆ ਜੀ?
ਕਿਹੜਾ ਤੇਰੇ ਥੱਪੜ ਮਾਰਿਆ?
ਠੀਕ ਆ।
ਕਿਹਨੇ ਮਾਰਿਆ ਤੇਰੇ ਥੱਪੜ? ਕਿਹਨੇ ਤੇਰੇ ਥੱਪੜ ਮਾਰਿਆ?
ਥੱਪੜ ਮੁੰਡੇ ਨੇ ਮਾਰੇ ਨਹੀਂ, ਕਹਿੰਦਾ ਉੱਧਰ ਲੱਗਾ, ਕਹਿੰਦਾ ਭੱਜਣ ਲੱਗਾ।
ਕਿਸੇ ਨੇ ਵੀ ਥੱਪੜ ਮਾਰਿਆ? ਭਾਜੀ, ਭਾਜੀ,
ਸਿੱਧੀਆਂ ਤਸਵੀਰਾਂ ਜਲੰਧਰ
ਮੈਂ ਕਹਿੰਦਾ ਭੱਜੂਗਾ,
ਉਹ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਿਹਾ।
ਦੇ ਫੁੱਟਬਾਲ ਚੌਂਕ ਦੀਆਂ ਸਾਂਝੀਆਂ ਕਰ
ਦੱਸਦੇ ਕਿ
ਸਿੱਧੀਆਂ ਤਸਵੀਰਾਂ ਤੁਹਾਨੂੰ ਜਲੰਧਰ ਤੋਂ ਦਿਖਾ ਰਿਹਾ, ਭਾਰੀ ਹੰਗਾਮਾ ਹੋ ਰਿਹਾ। ਲਾਈਵ ਤਸਵੀਰਾਂ ਜਲੰਧਰ ਤੋਂ ਵੱਡੀਆਂ ਤਸਵੀਰਾਂ।
ਦੱਸਦੇ ਕਿ ਇਹ ਇੱਕ ਗੱਡੀ ਜਿਹੜੀ ਹੈ ਖੜੀ ਰੈੱਡ ਲਾਈਟ ਦੇ ਉੱਤੇ ਆ, ਦੱਸਦੀ ਕਿ ਛੋਟੇ ਹਾਥੀ ਦੇ ਵਿੱਚ ਜਿਹੜਾ ਖਰਬੂਜਾ ਲੋਡਡ ਸੀਗਾ, ਸੋ ਆਪਣੇ ਮੂੰਹੋਂ ਜਿਹੜਾ ਮੰਨ ਰਿਹਾ ਕਿ ਮੈਂ ਜਿਹੜਾ ਸ਼ਰਾਬ
ਨੇ ਜਿਹੜੀ ਲੈ ਕੇ ਜਾ ਰਿਹਾ ਸੀ ਬੰਦਾ ਟਰੱਕ ਦੇ ਵਿੱਚ।
ਮੇਰੀ ਗੱਡੀ ਦੇਖੋ
ਪੀਤੀ ਹੋਈ ਹੈ, ਡਰਿੰਕ ਕਰਕੇ ਜਿਹੜਾ ਗੱਡੀ ਚਲਾ ਰਿਹਾ ਸੀਗਾ। ਸੋ ਗੱਡੀ ਪਿੱਛੋਂ ਗੱਡੀ ਮਾਰੀ ਹੈ।
ਭਾਈ, ਗੱਡੀ ਦੇਖੋ ਕਿੱਥੇ ਲੱਗੀ ਆ। ਜੇ ਤੁਸੀਂ ਨਾ ਰਿਪੋਰਟਰ ਆ ਜਾਂ ਕਿੱਦਾਂ ਵਾ, ਗੱਡੀ ਦੇਖੋ ਕਿੱਥੇ ਆ ਮੇਰੀ।
ਨਹੀਂ, ਗੱਡੀ ਤੁਸੀਂ ਉੱਧਰ ਜਾਣਾ ਸੀ, ਤੁਸੀਂ ਕਿੱਧਰ ਜਾਣਾ ਸੀਗਾ?
ਜਦ ਮੈਂ ਤਾਂ ਸਿੱਧਾ ਹੀ ਆਣਾ ਸੀ ਉੱਧਰ, ਇਹਨਾਂ ਦੀ ਗੱਡੀ ਠੁਕਣ ਦੇ ਵਿੱਚ ਬੋੜੀ।
ਪਰ ਗੱਡੀ ਤੁਹਾਡੀ ਉੱਧਰ ਕਿੱਦਾਂ ਮੁੜ ਗਈ ਫਿਰ?
ਬੋਲੇ ਅੱਛਾ, ਤੁਸੀਂ ਕਹਿੰਦੇ
ਤੁਸੀਂ ਦੱਸੋ, ਮੈਂ ਉੱਧਰ ਜਾਣਾ ਸਿੱਧਾ,
ਕਿੱਥੋਂ ਦੀ ਆ ਰਹੇ ਸੀ ਤੁਸੀਂ?
ਮੈਂ ਨਕੋਦਰੋਂ ਆ ਰਿਹਾ, ਮੈਂ ਸੂਤਾ ਮੰਡੀ ਜਾਣਾ ਭਾਈ।
ਕਿੱਥੇ ਜਾਣਾ ਸੀਗਾ? ਅੱਛਾ, ਉਹ ਕਹਿੰਦੇ ਵੀ ਸਾਡੀ ਖੜੀ ਗੱਡੀ ਦੇ ਵਿੱਚ ਗੱਡੀ ਮਾਰਨ ਤੋਂ ਬਾਅਦ ਤੁਹਾਡੀ ਗੱਡੀ ਮੁੜ ਗਈ ਹੈ।
ਖੜੀ ਗੱਡੀ 'ਚ ਕਿੱਦਾਂ ਮਾਰਦੀ ਯਾਰ ਵੱਡੇ
ਤੁਸੀਂ ਦੇਖ ਸਕਦੇ ਹੋ ਜਿਹੜਾ ਕਿ
ਸੋ ਤੁਹਾਨੂੰ ਤਸਵੀਰਾਂ ਜਲੰਧਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਗੱਡੀ ਦੇ ਹਾਲਾਤ ਜਿਹੜੇ ਕਿ
ਮੈਨੂੰ ਮਾਰ ਦਿਓ, ਮਾਰ ਦਿਓ ਮੈਨੂੰ,
ਕਿਉਂ ਮਾਰਦੀ ਹੈ ਤੈਨੂੰ? ਤੂੰ ਇਹਦਾ ਟੈਸਟ ਕਰਾਓ, ਪਤਾ ਲੱਗੇ ਕਿੰਨੀ ਪੀਤੀ ਹੋਈ ਨੇ।
ਵੱਡੇ ਭਾਜੀ, ਹੋਇਆ ਕੀ ਸੀ ਭਾਜੀ?
ਮਾਰ ਦਿਓ ਮੈਨੂੰ ਫਿਰ।
ਹੋਇਆ ਕੀ ਸੀ ਭਾਜੀ, ਦੱਸਿਓ ਮਾੜਾ ਜਿਹਾ।
ਭਾਜੀ, ਪਿੱਛੋਂ ਖੜੀ ਗੱਡੀ ਵਿੱਚ ਲਿਆ ਕੇ ਮਾਰੀ ਹੈ ਉਹਨੇ।
ਇਹ ਗੱਲ ਆ, ਮਾਰ ਦਿਓ।
ਅੱਛਾ, ਤੁਸੀਂ ਕਿੱਧਰੋਂ ਆ ਰਹੇ ਭਾਜੀ?
ਭਾਜੀ, ਤੁਹਾਡੀ ਗੱਡੀ ਹੈ?
ਭਾਜੀ, ਉਹ ਪਿੱਛੋਂ ਆ ਰਹੇ ਆ ਨਕੋਦਰ ਚੌਂਕ ਤੋਂ ਇੱਧਰ।
ਮੈਂ ਕਿਹਾ ਭਾਜੀ ਮੈਨੂੰ ਮਾਰ
ਭਾਜੀ ਕਹਿੰਦੇ ਆ,
ਉਹ ਅਸੀਂ ਕੀ ਕਹਿਣਾ ਹੈਗਾ, ਇਹਨੂੰ ਟੈਸਟ ਕਰਾਓ ਇਹਦਾ।
ਦਿਓ,
ਦੇਖੋ, ਪੀਤੀ ਤਾਂ ਹੋਈ ਆ ਪੂਰੀ।
ਟੈਸਟ ਕਰਾਓ, ਮਾਰ ਦਿਓ ਮੈਨੂੰ।
ਭਾਜੀ ਤੁਹਾਡੀ ਗੱਡੀ ਖੜੀ ਸੀਗੀ ਭਾਜੀ, ਰੈੱਡ ਲਾਈਟ ਤੇ ਗੱਡੀ ਖੜੀ ਸੀ।
ਭਾਜੀ, ਲਾਈਟਾਂ ਤੇ ਖੜੀ ਸੀਗੀ, ਰੈੱਡ ਲਾਈਟ ਹੋਊਗੀ ਤਾਂ ਖੜੀ ਕਰਾਂਗੇ।
ਭਾਈ। ਅੱਛਾ, ਲਾਈਟ ਲਾਈਟ ਤੇ ਖੜੀ ਸੀ ਰੈੱਡ।
ਹਾਂ, ਰੈੱਡ ਲਾਈਟ ਤੇ ਖੜੀ ਸੀ, ਪਿੱਛੋਂ ਲਿਆ ਕੇ ਠੋਕਤੀ ਇਹਨੇ।
ਇਹ ਵੀ ਪਿੱਛੋਂ ਹੀ ਆ ਰਹੇ ਭਾਜੀ?
ਇਹ ਵੀ ਪਿੱਛੋਂ ਹੀ ਆ ਰਿਹਾ।
ਭਾਜੀ, ਨਾਲ ਕੌਣ ਸੀ? ਤੁਸੀਂ ਨਾਲ ਸੀ ਭਾਜੀ?
ਨਹੀਂ, ਕੱਲੇ ਕੱਲੇ ਸੀਗੇ।
ਅੱਛਾ, ਇਕੱਲੇ ਸੀ।
ਤੇ ਮੇਰੀ ਗੱਲ ਸੁਣੋ ਹੁਣ, ਰੈੱਡ ਲਾਈਟ ਤੇ ਇੱਥੇ ਖੜੀ ਹੋ ਗਈ ਨਾ,
ਹਾਂਜੀ ਹਾਂਜੀ, ਦੱਸੋ।
ਆਹ ਤੇ ਰੈੱਡ ਲਾਈਟ ਤੇ ਖੜੀ ਹਾਂ ਸਾਹਮਣੇ
ਇੱਥੇ ਖੜੀ ਹੋ ਗਈ ਨਾ, ਉਹ ਉੱਥੇ ਬੈਕ ਸਾਈਡ ਤੇ ਨਾ ਖੜੀ ਹੋ ਗਈ।
ਪਿੱਛੋਂ ਆਏ।
ਇਹ ਤੇ ਗੱਲ ਦੱਸੋ ਮੈਨੂੰ, ਉੱਥੇ ਰੋਂਗ ਸਾਈਡ ਤੇ ਨਹੀਂ ਖੜੀ ਹੋ ਗਈ?
ਕਿੱਥੇ ਖੜੀ, ਕਿੱਥੇ ਗੱਡੀ ਉਹਨਾਂ ਦੀ ਭਾਜੀ?
ਸੋ ਲਗਾਤਾਰ ਤੁਹਾਨੂੰ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ। ਤੁਸੀਂ ਦੇਖ ਸਕਦੇ ਹੋ ਜਿਹੜੇ ਕਿ
ਗੱਡੀ ਕਿੱਥੇ ਚੁੱਕੀ ਆ?
ਭਾਜੀ, ਨਾਲ ਕੌਣ ਸੀ? ਤੁਸੀਂ ਨਾਲ ਸੀ ਭਾਜੀ?
ਨਹੀਂ, ਕੱਲੇ ਕੱਲੇ ਸੀਗੇ।
ਅੱਛਾ, ਇਕੱਲੇ ਸੀ।
ਤੇ ਮੇਰੀ ਗੱਲ ਸੁਣੋ ਹੁਣ, ਰੈੱਡ ਲਾਈਟ ਤੇ ਇੱਥੇ ਖੜੀ ਹੋ ਗਈ ਨਾ,
ਹਾਂਜੀ ਹਾਂਜੀ, ਦੱਸੋ।
ਆਹ ਤੇ ਰੈੱਡ ਲਾਈਟ ਤੇ ਖੜੀ ਹਾਂ
ਇੱਥੇ ਖੜੀ ਹੋ ਗਈ ਨਾ, ਉਹ ਉੱਥੇ ਬੈਕ ਸਾਈਡ ਤੇ ਨਾ ਖੜੀ ਹੋ ਗਈ।
ਪਿੱਛੋਂ ਆਏ।
ਇਹ ਤੇ ਗੱਲ ਦੱਸੋ ਮੈਨੂੰ, ਉੱਥੇ ਰੋਂਗ ਸਾਈਡ ਤੇ ਨਹੀਂ ਖੜੀ ਹੋ ਗਈ?
ਕਿੱਥੇ ਖੜੀ, ਕਿੱਥੇ ਗੱਡੀ ਉਹਨਾਂ ਦੀ ਭਾਜੀ?
ਸੋ ਲਗਾਤਾਰ ਤੁਹਾਨੂੰ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ। ਤੁਸੀਂ ਦੇਖ ਸਕਦੇ ਹੋ ਜਿਹੜੇ ਕਿ
ਗੱਡੀ ਕਿੱਥੇ ਚੁੱਕੀ ਆ?
ਅੱਛਾ, ਤੁਹਾਡੀ ਗਲਤੀ ਨਹੀਂ ਹੈਗੀ।
ਭਾਜੀ ਫੋਨ ਨਹੀਂ ਕੱਟਣਾ।
ਤੁਸੀਂ ਦੇਖ ਸਕਦੇ ਹੋ ਜਿਹੜਾ ਦੱਸਿਆ ਜਾ ਰਿਹਾ ਛੋਟੇ ਹੱਥ।
ਸੋ ਮੌਕੇ ਵੱਡਾ ਇਹਦਾ ਹੰਗਾਮਾ ਹੋ ਰਿਹਾ
ਤੋਂ ਮੌਕੇ ਤੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ। ਤੁਸੀਂ ਦੇਖ ਸਕਦੇ ਹੋ ਗੱਡੀ ਦੇ ਹਾਲਾਤ, ਤੁਸੀਂ ਦੇਖ ਸਕਦੇ ਹੋ ਕਿ ਫੁੱਟਬਾਲ ਖਰਬੂਜਿਆਂ ਨਾਲ ਭਰਾ ਗਿਆ ਜੀ। ਤੁਸੀਂ ਦੇਖ ਸਕਦੇ ਹੋ ਛੋਟੀ ਗੱਡੀ ਹੈ, ਛੋਟਾ ਹਾਥੀ ਜਿਹਨੂੰ ਕਹਿੰਦੇ ਆ, ਕਿ ਖਰਬੂਜਿਆਂ ਨਾਲ ਪੂਰਾ ਭਰ ਚੁੱਕਿਆ। ਪਰ ਜਿਹੜੀ ਫੁੱਟਬਾਲ ਚੌਂਕ ਦੇ ਵਿੱਚ ਜਿਹੜਾ ਕਿ ਐਕਸੀਡੈਂਟ ਹੋਇਆ ਹੈਗਾ ਗੱਡੀ ਦੇ ਨਾਲ, ਕਿ ਜਿਹੜਾ ਕਿ ਖਰਬੂਜੇ ਸਾਰੇ ਉਹਦੇ ਇੱਕ ਸਾਈਡ ਤੇ ਜਿਹੜੇ ਕਿ ਡਿੱਗ ਚੁੱਕੇ ਨੇ। ਉਹ ਤੁਹਾਨੂੰ ਗੱਡੀ ਦੀਆਂ ਲਾਈਵ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਗੱਡੀ ਦੇ ਹਾਲਾਤ।
ਮੈਂ ਤਾਂ ਬਚਾ ਕੀਤਾ, ਫੇਰ ਵੀ ਗਰੀਬ ਬੰਦੇ ਦਾ ਭੈਣ ਚੋ ਨੁਕਸਾਨ ਕਰਦੇ ਆ। ਕੋਈ ਗੱਲ ਨਹੀਂ, ਫੇਰ ਵੀ ਗਰੀਬ ਬੰਦੇ ਨੂੰ ਧੱਕਦੇ, ਕੋਈ ਗੱਲ ਨਹੀਂ। ਰੱਜਿਆ ਨਹੀਂ ਸ਼ਰਾਬ ਨਾ ਜਨਾਬ ਜੀ ਸਾਨੂੰ।
ਸੋ ਤੁਹਾਨੂੰ ਤਸਵੀਰਾਂ ਜਲੰਧਰ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਪਹੁੰਚ ਗਈ।
ਮੌਕੇ ਤੇ ਪੁਲਿਸ ਆ ਗਈ ਹੈ।
ਤੁਸੀਂ ਦੇਖ ਸਕਦੇ ਹੋ ਮੌਕੇ ਤੇ ਜਿਹੜੀ ਪੁਲਿਸ ਪਹੁੰਚ ਚੁੱਕੀ। ਤੁਹਾਨੂੰ ਲਾਈਵ ਤਸਵੀਰਾਂ ਜਲੰਧਰ ਤੋਂ ਸਾਂਝੀਆਂ ਕਰ ਰਹੇ ਹਾਂ।
ਇਹਦੇ ਵੀ ਜਿਹੜਾ ਫਰੰਟ ਸ਼ੀਸ਼ਾ ਹੈ, ਉਹ ਟੁੱਟ ਚੁੱਕਾ ਪੂਰੀ ਤਰ੍ਹਾਂ ਦੇ ਨਾਲ। ਸੋ ਦੇਖ ਸਕਦੇ ਹੋ, ਤਸਵੀਰਾਂ ਸਿੱਧੀਆਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੀਆਂ ਫੁੱਟਬਾਲ ਚੌਂਕ ਦੀਆਂ।
ਵੱਡੀਆਂ ਤਸਵੀਰਾਂ ਤੁਹਾਨੂੰ ਜਲੰਧਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਜਿਹੜੀ ਪਹੁੰਚ ਚੁੱਕੀ ਹੈ ਮੌਕੇ ਤੇ।
ਹਾਂਜੀ ਸਰ, ਤੁਸੀਂ ਮੌਕੇ ਤੇ ਪਹੁੰਚੇ, ਕੀ ਮਾਮਲਾ ਥੋੜਾ ਦੱਸ ਦੋਗੇ?
ਆਈਆਂ ਗੱਡੀਆਂ ਕੱਢੋ, ਕੱਢੋ ਯਾਰ।
ਹਾਂਜੀ।
ਅਫਸਰ ਬੁਲਾਉਂਦੇ ਆ, ਫਿਰ ਦੇਖਦੇ ਆ ਮਾਮਲਾ ਕੀ ਹੋਇਆ ਇਹ।
ਅੱਛਾ, ਹਲੇ ਮਿਲੀ ਨਹੀਂ ਪਾਰਟੀ ਤੁਹਾਨੂੰ, ਗੱਲਬਾਤ ਨਹੀਂ ਹੋਈ?
ਮਿਲ ਗਈ ਆ, ਉਹ ਸ਼ਰਾਬੀ ਹੋਇਆ ਉਹ।
ਅੱਛਾ, ਸ਼ਰਾਬੀ ਹੋਇਆ ਪਿਆ ਜੀ ਉਹ। ਤੇ ਪਤਾ ਲੱਗਿਆ ਕਿਹਦੀ ਗਲਤੀ ਹੈ? ਮੌਕੇ ਤੇ ਤੁਸੀਂ ਆਏ ਹੋ।
ਇਹ ਗਲਤੀ ਪਤਾ ਲੱਗੂਗਾ ਉਹਨੇ, ਪਹਿਲਾਂ ਪਤਾ ਕਰਦੇ ਆ, ਪਹਿਲਾਂ ਟ੍ਰੈਫਿਕ ਤਾਂ ਲੰਘਾ ਦਈਏ।
ਹਾਂਜੀ, ਸਰ ਕਰੋ।
ਕਿੰਨੀਆਂ ਗੱਡੀਆਂ ਵੱਜੀਆਂ ਜੀ?
ਤੇ ਕਿੰਨੀਆਂ ਗੱਡੀਆਂ?
ਲਗਾਤਾਰ ਲਾਈਵ। ਸਰ, ਡਰਿੰਕ ਕਿੰਨੇ ਕੀਤੀ ਸੀ? ਕਿਹੜੀ ਗੱਡੀ ਵਾਲੇ ਨੇ?
ਇਹਦਾ ਲਿਆ
ਆਹ ਖਰਬੂਜੇ ਲੱਦੇ, ਕਹਿੰਦੇ ਇਹਦੀ ਗਲਤੀ ਆ।
ਇਹਦੇ ਡਾਕੂਮੈਂਟ ਵਗੈਰਾ ਲਏ ਜੀ?
ਉਹ ਲੈਨੇ ਆ, ਪਹਿਲਾਂ ਟ੍ਰੈਫਿਕ ਤਾਂ ਲੰਘਾ ਦਈਏ।
ਕਿੱਥੇ ਦਾ ਵਿਅਕਤੀ ਰਹਿਣ ਵਾਲਾ ਕਿੱਥੇ ਦਾ ਜੀ?
ਇਹ ਹਲੇ ਪਤਾ ਕਰਦੇ ਆ ਸਾਰਾ ਜਨਾਬ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ।
ਠੀਕ ਹੈ।
ਮਾਲੀ ਨੁਕਸਾਨ ਕਿੰਨਾ ਕੁ ਜੀ?
ਨਹੀਂ, ਮਾਲੀ ਨੁਕਸਾਨ ਕਿੰਨਾ ਕੁ ਹੋ ਗਿਆ ਵਾ?
ਤੁਸੀਂ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ।
ਸੋ ਤੁਸੀਂ ਤੁਹਾਨੂੰ ਤਸਵੀਰਾਂ ਜਲੰਧਰ ਤੋਂ ਸਾਂਝੀਆਂ ਕਰ ਰਹੇ ਹਾਂ, ਵੱਡੀਆਂ ਤਸਵੀਰਾਂ, ਲਾਈਵ ਤਸਵੀਰਾਂ ਤੁਹਾਨੂੰ ਜਲੰਧਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਗੱਡੀ ਦੇ ਹਾਲਾਤ, ਗੱਡੀ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਜਲੰਧਰ ਤੋਂ ਵੱਡੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਲੰਧਰ ਦੇ ਫੁੱਟਬਾਲ ਚੌਂਕ ਤੋਂ। ਤੁਸੀਂ ਦੇਖ ਸਕਦੇ ਹੋ ਕਿ ਡਰਾਈਵਰ ਵੱਲੋਂ ਜਿਹੜੀ ਕਿ ਦਾਰੂ ਪੀਤੀ ਗਈ, ਦਾਰੂ ਪੀਤੀ ਦੇ ਨਾਲ ਜਿਹੜਾ ਕਿ ਗੱਡੀ ਖੜੀ ਗੱਡੀ ਦੇ ਪਿੱਛੇ ਜਿਹੜੀ ਕਿ ਗੱਡੀ ਮਾਰੀ, ਜਿਹੜੀ ਕਿ ਰੈੱਡ ਰੈਡ ਹੋਈ ਸੀ ਕਿ ਜਿਹੜੇ ਕਿ ਡਰਾਈਵਰ ਨੇ ਜਿਹੜੀ ਕਿ ਦਾਰੂ ਪੀਤੀ ਸੀ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗੱਡੀ ਦੇ ਵਿੱਚ ਜਿਹੜੀ ਕਿ ਉਹਨੇ ਗੱਡੀ ਮਾਰੀ ਹੈ, ਪਿੱਛੋਂ ਪੂਰੀ ਗੱਡੀ ਜਿਹੜੀ ਕਿ ਚੂਰੋ ਚੂਰ ਕਰ ਦਿੱਤੀ ਗਈ ਹੈ। ਤੁਸੀਂ ਤੁਹਾਨੂੰ ਲਾਈਵ ਤਸਵੀਰਾਂ ਜਲੰਧਰ ਤੋਂ ਵੀ ਦਿਖਾ ਰਹੇ ਹਾਂ।
ਜ਼ਬਰਦਸਤ ਪੂਰਾ ਕੀ ਐਕਸੀਡੈਂਟ ਹੋਇਆ, ਕਾਰ ਦੇ ਹਾਲਾਤ
ਇਹ ਗੱਡੀ ਦਾ ਨੰਬਰ ਹੈ ਜੀ, ਤੁਸੀਂ ਦੇਖ ਸਕਦੇ ਹੋ।
ਹੋਈ ਹੈ ਔਰ ਜਿਹੜਾ ਛੋਟਾ ਨੰਬਰ ਤੁਸੀਂ ਦੇਖ ਸਕਦੇ ਹੋ
ਸੋ ਤੁਹਾਨੂੰ
ਉਹ ਗੱਲਾਂ
ਮੁੱਦਾ ਹੁੰਦਾ ਕਿਸ ਚੀਜ਼ ਦਾ? ਦੱਸ ਗੱਲ ਕੀ ਹੋਈ?
ਗੱਡੀ ਦੇਖ ਮੇਰੀ ਕਿੱਥੇ ਆ।
ਭਾਈ, ਪੁਲਿਸ ਨਾਲ ਹੀ ਬਹਿਸ ਕੀਤੀ ਜਾ ਰਹੀ ਹੈ, ਸ਼ਰਾਬ ਪੀਤੀ ਹੋਈ ਡਰਾਈਵਰ ਨੇ ਤੁਹਾਡੇ ਨਾਲ।
ਕਿਹੜਾ ਡਰਾਈਵਰ, ਕਿਹੜਾ ਉਹਨਾਂ ਚੋਂ?
ਮੈਂ ਡਰਾਈਵਰ, ਮੈਂ ਡਰਾਈਵਰ।
ਚਲੋ ਅਸੀਂ ਗੱਲ ਕਰਦੇ ਗੱਲ ਕਰ, ਅਸੀਂ ਆਨੇ ਵੀ ਤੇਰੀ ਗੱਲ ਬਹਿ ਕੇ ਹੋ ਜਾਣੀ ਆ।
ਮੈਂ ਡਰਾਈਵਰ।
ਜਿਹੜੀ ਤੂੰ ਹਾਂ ਗੱਲ ਕਰਦਾ ਨਾ, ਉਹ ਨਹੀਂ ਗੱਲਾਂ ਬਣਨੀਆਂ ਜਿੱਦਾਂ ਇਹ ਗੱਡੀਆਂ ਵੱਜਦੀਆਂ ਹੀ ਆਈਆਂ ਤੇ ਕਰਦੀਆਂ ਵੀ ਆਈਆਂ ਤੱਕ।
ਜਨਾਬ, ਤੁਸੀਂ ਕਰਦੇ ਇਹ ਗੱਲਾਂ। ਇਹ ਤਾਂ ਵੱਜਣੀਆਂ।
ਜਿਹੜੀ ਤੂੰ ਗੱਲ ਕਰਦੇ ਆ, ਉਦਾਂ ਨਹੀਂ ਗੱਲਾਂ ਫੈਸਲੇ ਹੋਣੇ।
ਮੇਰੀ ਗੱਡੀ ਦੇਖੋ ਮੇਰੀ ਵੀ ਦੇਖੋ ਨਾ ਕਿੱਥੇ ਆ ਗੱਡੀ।
ਤੇਰੀ ਗੱਡੀ ਤੇਰੀ ਵੇਖਣੀ ਆ ਤੇ ਵੇਖੀ ਤੇਰੀ ਵੇਖ ਲਈ ਗੱਡੀ।
ਦੇਖ ਲਈ ਆ ਨਾ?
ਆਹੋ, ਚਲੋ।
ਤੇ ਫਿਰ ਮੇਰੇ ਨਾਲ ਨਾ ਗਲਤ ਹੋਵੋ।
ਹੈਗਾ ਮਾਲਕ ਕਿਹੜਾ ਇਹਦਾ?
ਮੈਂ ਹੀ ਮਾਲਕ ਆ।
ਮਾਲਕ ਨੇ ਕਰ ਕਰ ਗੱਲਬਾਤ ਹਾਂ।
ਦੱਸ ਕਿੱਥੇ ਲੈ ਜਾਣਾ, ਲੈ ਜਾ ਮੈਨੂੰ।
ਪਰਮਜੀਤ ਜੀ, ਤੁਹਾਡੇ ਨਾਲ ਹੀ ਬਹਿਸਾ ਬਸਾਈ ਹੋ ਰਹੀ ਹੈ ਗੱਡੀ
ਹੋ ਗਈ ਆ ਯਾਰ, ਇਹ ਹੈ ਹੀ।
ਪ੍ਰਸ਼ਾਸਨ ਦਾ ਨਹੀਂ ਕਹਿਣਾ ਮੰਨਦਾ ਪਿਆ, ਕਿੱਦਾਂ ਗੱਲਬਾਤ ਹੋਈ?
ਕੀ ਕਰ ਸਕਦੇ ਉਹਨੂੰ ਉੱਥੇ
ਮੈਂ ਸਦਾਈ ਆ ਵੱਡੇ ਭਾਈ, ਵੱਡੇ ਭਾਈ, ਮੈਂ ਸਦਾਈ ਆ ਯਾਰ।
ਇਹਦਾ ਮਲਾਇਆ ਪਹਿਲਾਂ ਲੱਗ
ਐਸਆਈ ਸਾਹਿਬ ਦੇ ਲਈਏ। ਪੁਲਿਸ ਦੀ ਵਰਦੀ ਤੇ ਕੋਈ ਡਰ ਨਹੀਂ ਰਿਹਾ ਜੀ, ਕੋਈ ਖੌਫ ਨਹੀਂ।
ਆ ਚੱਲ।
ਸਦਾਈ ਆ ਵੱਡੇ
ਤੁਹਾਨੂੰ ਦੱਸ ਕਿ ਮੌਕੇ ਤੇ ਜਿਹੜਾ
ਮੌਕੇ ਤੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਪੁਲਿਸ ਵਾਲਿਆਂ ਨੂੰ ਲੈ ਕੇ ਜਾ ਰਿਹਾ ਡਰਾਈਵਰ ਨੂੰ। ਤੁਸੀਂ ਦੇਖ ਸਕਦੇ ਹੋ ਡਰਾਈਵਰ ਨੇ ਜਿਹੜੀ ਕਿ ਡਰਿੰਕ ਕੀਤੀ ਹੋਈ। ਤੁਹਾਨੂੰ ਲਾਈਵ ਤਸਵੀਰਾਂ ਜਲੰਧਰ ਤੋਂ।
ਸ਼ਰਾਬੀ ਬੰਦਾ ਜਿਹੜਾ ਡਰਾਈਵਰ ਹੈ, ਪੁਲਿਸ ਵਾਲੇ ਨਾਲ ਹੀ ਹੱਥੋਂ ਪਾਈ ਹੋ ਰਹੀ ਹੈ, ਉਹ ਭਾਰੀ ਹੰਗਾਮਾ।
ਪਿਆਰ ਨਾਲ ਵੀ ਗੱਲ ਕਰ ਸਕਦੇ, ਕੋਈ ਚਪੇੜਾ ਮਾਰਦੇ ਆ। ਪਿਆਰ ਨਾਲ ਵੀ ਗੱਲ ਕਰ ਸਕਦੇ ਨਾ, ਤੂੰ ਚਪੇੜਾ ਕਾਹਦੇ ਮਾਰਦੇ? ਮੈਂ ਕੀ ਗਲਤੀ ਕਰਤੀ? ਬੰਦਾ ਮਾਰਤਾ ਕੋਈ?
ਓਏ ਚੁੱਪ ਭਰਾਵਾ, ਚੁੱਪ। ਕੀ ਗੱਲ ਹੋਈ? ਆਉਂਦੀਆਂ ਗੱਡੀਆਂ ਵੱਜਦੀਆਂ ਜਾਂਦੀਆਂ, ਜਿੱਦਾਂ ਤੂੰ ਕਰਦਾ ਇਦਾਂ ਨਹੀਂ ਕੋਈ ਕਰਦਾ।
ਲੋਕੀ ਬੰਦੇ ਮਾਰ ਜਾਂਦੇ ਆ।
ਚੱਲ ਚੁੱਪ, ਚੁੱਪ ਭਰਾਵਾ, ਚੁੱਪ।
ਸੋ ਤੁਹਾਨੂੰ ਤਸਵੀਰਾਂ ਜਲੰਧਰ ਤੋਂ ਸਾਂਝੀਆਂ ਕਰ ਰਹੇ, ਇੱਕ ਪੱਤਰਕਾਰ ਨਾਲ ਜਿਹੜਾ ਕਿ ਧੱਕਾ ਹੋ ਰਿਹਾ, ਤੁਹਾਨੂੰ ਲਾਈਵ ਤਸਵੀਰਾਂ ਜਲੰਧਰ ਤੋਂ ਦਿਖਾ ਰਹੇ ਹਾਂ।
ਕਿਹੜਾ ਬੰਦੇ ਆਪਣਾ ਮੁਲਾਜ਼ਮ ਸਰਕਾਰੀ ਹੈ, ਤੂੰ ਫੋਨ ਕਿੱਦਾਂ ਫੜ ਲਿਆ? ਕਿਉਂ ਚੁੱਪ ਕਰ? ਫੋਨ ਕਿੱਦਾਂ? ਇੱਕ ਗਲਤੀ ਉੱਪਰ ਤੁਸੀਂ ਲੋਕਾਂ ਦੇ ਧੱਕੇ ਕਰੋਗੇ?
ਤੁਹਾਨੂੰ ਜਲੰਧਰ ਦੇ ਹਾਲਾਤ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਨਾਲ ਜਿਹੜਾ ਕਿ ਧੱਕਾ ਗਿਆ, ਤੁਹਾਨੂੰ ਧੱਕਾ ਕਿੱਦਾਂ ਗਾ, ਤੁਹਾਨੂੰ ਲਾਈਵ ਤਸਵੀਰਾਂ ਜਲੰਧਰ ਤੋਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਗੱਡੀ ਦੇ ਹਾਲਾਤ, ਤੁਸੀਂ ਦੇਖ ਸਕਦੇ ਹੋ ਜਿਹੜੇ ਕਿ
ਬੋਲੀ ਲੱਗ ਗਈ
2-10 ਦੀ ਖਰਬੂਜੇ ਦੀ ਬੋਲੀ ਵੀ ਲੱਗ ਗਈ ਆ।
ਖਰਬੂਜਾ ਦੀ ਬੋਲੀ ਲੱਗੀ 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 ਲੱਗੀ, ਬੋਲੀ ਖਰਬੂਜੇ ਦੀ ਲੱਗੀ। 10 ਰੁਪਏ, 10 ਰੁਪਏ, 10 ਰੁਪਏ। ਲਾਈਵ ਤੁਹਾਨੂੰ ਤਸਵੀਰਾਂ ਜਲੰਧਰ ਤੋਂ ਦਿਖਾ ਰਹੇ ਆ। ਤੁਸੀਂ ਦੇਖ ਸਕਦੇ ਹੋ ਖਰਬੂਜਿਆਂ ਦੀ ਜਿਹੜੀ ਕਿ ਗੱਡੀ ਜਿਹੜੀ ਕਿ ਇੱਥੇ ਇੱਕ ਗੱਡੀ ਜਿਹੜਾ ਕਿ ਐਕਸੀਡੈਂਟ ਹੋਇਆ ਗਿਆ, ਉਹ ਤੁਹਾਨੂੰ ਲਾਈਵ ਤਸਵੀਰਾਂ ਜਲੰਧਰ ਤੋਂ ਦਿਖਾ ਰਹੇ ਆ।
ਜਾਂਦੇ ਆ।
ਚੱਲ ਚੁੱਪ, ਚੁੱਪ ਭਰਾਵਾ, ਚੁੱਪ।
ਸੋ ਤੁਹਾਨੂੰ ਤਸਵੀਰਾਂ ਜਲੰਧਰ ਤੋਂ ਸਾਂਝੀਆਂ ਕਰ ਰਹੇ, ਇੱਕ ਪੱਤਰਕਾਰ ਨਾਲ ਜਿਹੜਾ ਕਿ ਧੱਕਾ ਹੋ ਰਿਹਾ, ਤੁਹਾਨੂੰ ਲਾਈਵ ਤਸਵੀਰਾਂ ਜਲੰਧਰ ਤੋਂ ਦਿਖਾ ਰਹੇ ਹਾਂ।
ਕਿਹੜਾ ਬੰਦੇ ਆਪਣਾ ਮੁਲਾਜ਼ਮ ਸਰਕਾਰੀ ਹੈ, ਤੂੰ ਫੋਨ ਕਿੱਦਾਂ ਫੜ ਲਿਆ? ਕਿਉਂ ਚੁੱਪ ਕਰ? ਫੋਨ ਕਿੱਦਾਂ? ਇੱਕ ਗਲਤੀ ਉੱਪਰ ਤੁਸੀਂ ਲੋਕਾਂ ਦੇ ਧੱਕੇ ਕਰੋਗੇ?
ਤੁਹਾਨੂੰ ਜਲੰਧਰ ਦੇ ਹਾਲਾਤ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਨਾਲ ਜਿਹੜਾ ਕਿ ਧੱਕਾ ਗਿਆ, ਤੁਹਾਨੂੰ ਧੱਕਾ ਕਿੱਦਾਂ ਗਾ, ਤੁਹਾਨੂੰ ਲਾਈਵ ਤਸਵੀਰਾਂ ਜਲੰਧਰ ਤੋਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਗੱਡੀ ਦੇ ਹਾਲਾਤ, ਤੁਸੀਂ ਦੇਖ ਸਕਦੇ ਹੋ ਜਿਹੜੇ ਕਿ
2-10 ਦੀ ਖਰਬੂਜੇ ਦੀ ਬੋਲੀ ਵੀ ਲੱਗ ਗਈ ਆ।
ਖਰਬੂਜਾ ਦੀ ਬੋਲੀ ਲੱਗੀ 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 ਲੱਗੀ, ਬੋਲੀ ਖਰਬੂਜੇ ਦੀ ਲੱਗੀ। 10 ਰੁਪਏ, 10 ਰੁਪਏ, 10 ਰੁਪਏ। ਲਾਈਵ ਤੁਹਾਨੂੰ ਤਸਵੀਰਾਂ ਜਲੰਧਰ ਤੋਂ ਦਿਖਾ ਰਹੇ ਆ। ਤੁਸੀਂ ਦੇਖ ਸਕਦੇ ਹੋ ਖਰਬੂਜਿਆਂ ਦੀ ਜਿਹੜੀ ਕਿ ਗੱਡੀ ਜਿਹੜੀ ਕਿ ਇੱਥੇ ਇੱਕ ਗੱਡੀ ਜਿਹੜਾ ਕਿ ਐਕਸੀਡੈਂਟ ਹੋਇਆ ਗਿਆ, ਉਹ ਤੁਹਾਨੂੰ ਲਾਈਵ ਤਸਵੀਰਾਂ ਜਲੰਧਰ ਤੋਂ ਦਿਖਾ ਰਹੇ ਆ।
ਪੁਲਿਸ ਆ ਗਈ ਹੈ, ਪੀਸੀਆਰ ਦੀ ਟੀਮ ਆ ਗਈ ਹੈ।
ਹਾਂ, ਇਹਨਾਂ ਦਾ ਠੋਕਰਾ ਗਿਆ ਮਾਰੇ ਚਪੇੜ ਹੋਰ। ਗਲਤੀ ਨਹੀਂ ਸਮਝਦੇ। ਇੱਕ ਮਿੰਟ, ਮੈਂ ਫੋਨ ਕਰਨਾ ਇੱਕ, ਜਿਹੜਾ ਮਾਲ ਭਰਿਆ ਨਾ, ਇੱਕ ਮਿੰਟ ਜਨਾਬ ਜੀ, ਜਿਹੜਾ ਮਾਲ ਭਰਿਆ ਨਾ।
ਉੱਥੇ ਆਲਾ ਤੂੰ ਕਿਉਂ ਸਾਨੂੰ
ਸੋ ਵੱਡੀਆਂ ਤਸਵੀਰਾਂ ਤੁਹਾਡੇ ਲਈ ਜਲੰਧਰ ਦੇ ਫੁੱਟਬਾਲ ਚੌਂਕ ਦੀਆਂ ਸਾਂਝੀਆਂ ਕੀਤੀਆਂ।
ਸਰ, ਕਿੱਥੇ ਲੈ ਕੇ ਜਾ ਰਹੇ ਹੋ? ਸਰ, ਕਿੱਥੇ ਲੈ ਕੇ ਜਾ ਰਹੇ ਹੋ?
ਥਾਣੇ ਲੈ ਕੇ ਜਾ ਰਹੀ ਹੈ।
ਸੋ ਤੁਹਾਨੂੰ ਤਸਵੀਰਾਂ ਜਲੰਧਰ ਤੋਂ ਸਾਂਝੀਆਂ ਕਰ ਰਿਹਾ। ਤੁਸੀਂ ਦੇਖ ਸਕਦੇ ਹੋ 2 ਨੰਬਰ ਥਾਣੇ 'ਚ ਵਿਅਕਤੀ ਨੂੰ ਜਿਹੜਾ ਕਿ ਡਰਾਈਵਰ ਨੂੰ ਲੈ ਕੇ ਜਾ ਚੁੱਕੇ ਨੇ। ਉਹ ਤੁਹਾਨੂੰ ਲਾਈਵ ਤਸਵੀਰਾਂ ਜਲੰਧਰ ਤੋਂ ਸਾਂਝਾ ਕਰ ਰਿਹਾ। ਤੁਹਾਨੂੰ ਫਿਰ ਕੋਈ ਨਵੀਂ ਅਪਡੇਟ ਦਿੰਦੇ ਰਵਾਂਗੇ, ਤੁਹਾਨੂੰ ਫਿਰ ਕੋਈ ਨਵੀਂ ਅਪਡੇਟ ਦਿੰਦੇ ਰਵਾਂਗੇ। ਇਸੇ ਵੀਡੀਓ ਲੈਂਦੇ ਹਾਂ। ਅਲਵਿਦਾ ਜੀ।